ਰਾਤ ਦੇ ਰੋਂਦੇ ਨਿਆਣੇ, ਸਾਡਾ ਪਾਪਾ ਲਿਆ, ਸਾਡਾ ਪਾਪਾ ਲਿਆ। ਕੀ ਕਰਦਾ ਗਰੀਬਾਂ ਦਾ? ਤੁਹਾਨੂੰ ਪੱਕਾ ਦੇਖੀ ਕਿੰਨਾ ਲੱਗਣਾ ਰਹਿ ਜਾਣਾ, ਤੁਸੀਂ ਉੱਜੜ ਕੇ ਦੇਖੀ ਸਹੀ ਤੂੰ।
ਇਹਨਾਂ ਦੀ ਹਾਂ ਪੈਣੀ ਆ।
ਤੇ ਤੁਹਾਨੂੰ ਹਾਂ ਏਦਾਂ ਦੀ ਰੱਬ ਪਾਵੇ। ਮੈਂ ਕਹਿੰਦੀ ਤੁਹਾਨੂੰ ਮਿੱਟੀਆਂ ਮਿੱਟੀ ਵਿੱਚ ਰੁੱਲ ਜਾਓ ਤੁਸੀਂ, ਮਿੱਟੀ ਵਿੱਚ ਰੁੱਲ ਜਾਓ, ਤੁਹਾਡੇ ਨਹੀਂ ਕੱਖ ਨਾ।
ਇਹਨਾਂ ਕੋਈ ਲੈ ਗਿਆ ਵਾ। ਬੈਠੋ ਬੈਠੋ, ਓਏ ਬਹਿਣ ਦੋ, ਖੜੇ ਹੋ ਜਾਓ।
ਐਵੇਂ ਨਾ ਸਾਡੇ ਭਰਾ ਨੂੰ ਮਾਰ ਦਿੱਤਾ, ਸਾਡੇ ਭਰਾ ਨੂੰ ਲੈ ਗਿਆ ਫੈਕਟਰੀ ਵਾਲੇ, ਉਹਨਾਂ ਨੇ ਕੱਢਿਆ ਨਾ। ਓਏ ਆਪਦੇ ਸਮਾਨ ਨੂੰ ਅੱਗ ਲਾਉਂਦੇ ਰਹਿ ਗਏ, ਸਾਡੇ ਵੀਰ ਨੂੰ ਨਾ ਬਚਾਇਆ, ਸਾਡੇ ਵੀਰ ਨੂੰ ਨਾ ਬਚਾਇਆ।
ਓਏ ਬਹਿਣ ਦੇ,
ਉਹਦੇ ਨਿਆਣੇ ਮੰਗਦੇ ਸਾਡਾ ਪਾਪਾ ਦੇ ਦੋ, ਉਹਨਾਂ ਦਾ ਪਾਪਾ ਮੋੜ ਤੋਂ ਕੀ ਕਰਦਾ ਗਰੀਬਾਂ ਦਾ?
ਕਹਿੰਦੇ ਹੈ ਨਹੀਂ ਹੈਗਾ। ਨਹੀਂ ਆ ਆਉਂਦਾ ਸਾਡੇ ਘਰੇ ਨਾ ਆਉਂਦਾ, ਅਸੀਂ ਕਦ ਇੱਥੇ ਆ ਕਲੇਸ਼ ਕਰਨਾ।
ਤੁਹਾਨੂੰ ਧੱਕਾ ਦੇਖੀ ਕਿੰਨਾ ਲੱਗਣਾ ਰਹਿ ਜਾਣਾ, ਤੁਸੀਂ ਉੱਜੜ ਕੇ ਦੇਖੀ ਸਹੀ ਤੂੰ।
ਬੋਲੋ ਬੋਲੋ।
ਇਹਨਾਂ ਦੀ ਹਾਂ ਪੈਣੀ ਆ।
ਤੇ ਤੁਹਾਨੂੰ ਹਾਂ ਏਦਾਂ ਦੀ ਰੱਬ ਪਾਵੇ। ਮੈਂ ਕਹਿੰਦੀ ਤੁਹਾਨੂੰ ਮਿੱਟੀਆਂ ਮਿੱਟੀ ਵਿੱਚ ਰੁੱਲ ਜਾਓ ਤੁਸੀਂ, ਮਿੱਟੀ ਵਿੱਚ ਰੁੱਲ ਜਾਓ, ਤੁਹਾਡੇ ਨਹੀਂ ਕੱਖ ਨਾ।
ਇਹਨਾਂ ਕੋਈ ਲੈ ਗਿਆ ਵਾ। ਬੈਠੋ ਬੈਠੋ, ਓਏ ਬਹਿਣ ਦੋ, ਖੜੇ ਹੋ ਜਾਓ।
ਐਵੇਂ ਨਾ ਸਾਡੇ ਭਰਾ ਨੂੰ ਮਾਰ ਦਿੱਤਾ, ਸਾਡੇ ਭਰਾ ਨੂੰ ਲੈ ਗਿਆ ਫੈਕਟਰੀ ਵਾਲੇ, ਉਹਨਾਂ ਨੇ ਕੱਢਿਆ ਨਾ। ਓਏ ਆਪਦੇ ਸਮਾਨ ਨੂੰ ਅੱਗ ਲਾਉਂਦੇ ਰਹਿ ਗਏ, ਸਾਡੇ ਵੀਰ ਨੂੰ ਨਾ ਬਚਾਇਆ, ਸਾਡੇ ਵੀਰ ਨੂੰ ਨਾ ਬਚਾਇਆ।
ਓਏ ਬਹਿਣ ਦੇ,
ਉਹਦੇ ਨਿਆਣੇ ਮੰਗਦੇ ਸਾਡਾ ਪਾਪਾ ਦੇ ਦੋ, ਉਹਨਾਂ ਦਾ ਪਾਪਾ ਮੋੜ ਤੋਂ
ਕਹਿੰਦੇ ਹੈ ਨਹੀਂ ਹੈਗਾ। ਨਹੀਂ ਆ ਆਉਂਦਾ ਸਾਡੇ ਘਰੇ ਨਾ ਆਉਂਦਾ, ਅਸੀਂ ਕਦ ਇੱਥੇ ਆ ਕਲੇਸ਼ ਕਰਨਾ।
ਅੱਜ
ਕੁਛ ਵੀ ਨਾ ਬਣੇ, ਕੁਛ ਵੀ ਨਾ ਬਣੇ।
ਆਟੋ ਵਾਲੇ ਦਾ ਤੇ ਉਹ ਕਹਿੰਦੇ ਵੀ ਆਇਆ ਹੀ ਲੰਗਾ ਮਾਰ ਕਹਿ ਰਹੇ ਆ।
ਆਇਆ ਮੁੰਡੇ
ਰੁਕ ਜਾ ਤੂੰ ਇੱਕ ਮਿੰਟ।
ਇਹਨਾਂ ਨੂੰ ਹਾਂ ਇੰਨੀ ਅੱਗ ਲੱਗੀ ਆ, ਬੰਦਾ ਹੁਣ ਕਹਿੰਦੇ ਚੜ ਗਿਆ ਵਾ, ਸਾਨੂੰ ਬੰਦੇ ਦਾ ਇਨਸਾਫ ਨਹੀਂ ਮਿਲ ਰਿਹਾ।
ਰੁਕ ਜਾ ਇੱਕ ਮਿੰਟ। ਇਹ ਕੋਈ ਮਤਲਬ ਥੋੜਾ ਇਹਨਾਂ ਦਾ।
ਸਾਨੂੰ ਇਨਸਾਫ ਚਾਹੀਦਾ, ਸਾਡਾ ਭਰਾ ਬੰਦਾ ਕਹਿੰਦਾ
ਸਾਰੀਆਂ ਭੈਣਾਂ
ਇਹ
ਸਾਡਾ ਵੀਰ ਭਾਜੀ ਚਾਹੀਦਾ, ਸਾਡਾ ਵੀਰ ਦੇ ਦੇਣ।
ਮੈਨੂੰ ਕੱਲ ਗਾਲਾਂ ਕੱਢਣ ਲੱਪੇ, ਮੈਂ ਭਰਾ ਵਾ ਉਹਦਾ ਛੋਟਾ, ਗਾਲਾਂ ਕੱਢਣ ਲੱਪੇ ਪਿੱਛੇ ਇਹਨਾਂ ਦਾ ਮੁੰਡਾ ਇਹਨਾਂ ਦਾ
ਇੱਥੇ ਕੰਮ ਤੇ ਆਇਆ ਸਾਡਾ ਭਰਾ, ਉਹਦੀ ਹਾਜ਼ਰੀ
ਗਾਲਾਂ ਦਾ ਕੀ ਮਤਲਬ ਹੈ?
ਇਹਨਾਂ ਨੇ ਗਾਲਾਂ ਕੱਢੀਆਂ, ਮਗਰ ਬੰਦੇ ਲਾਏ ਮਾਰਨ ਵਾਸਤੇ ਇਹਨਾਂ ਨੂੰ ਵੀ।
ਛੋਟੇ ਛੋਟੇ ਬੱਚੇ ਆਵੇ, ਅਸੀਂ ਰੁਲਣ ਦੇ ਕੱਲ ਦੇ, ਇੱਕ ਸਾਡਾ ਮੁੰਡਾ
ਕਹਿੰਦੇ ਇਹਨਾਂ ਦੇ ਆ ਵੀ ਮੁੰਡੇ ਮਾਰਨਗੇ,
ਅੰਦਰ ਆਇਆ ਨਹੀਂ ਹੈ।
ਅੰਦਰ ਗਿਆ, ਦੂਜਾ ਹੀ ਰੁਲਣ ਦੇ ਧੱਕੇ ਖਾਂਦੇ ਆ ਅਸੀਂ।
ਇਹਨਾਂ ਦੇ ਆ ਵੀ ਮੁੰਡੇ ਮਾਰਨਗੇ ਕਹਿੰਦੇ।
ਸਾਡੀ ਕੋਲ ਪ੍ਰੂਫ ਆ ਆਏ ਦੇ ਉਹ ਉੱਪਰ ਸਾਰੇ ਵਰਕਰ ਕਹਿਣ ਦੇ ਨਾਲ ਦੇ ਕਿ ਉਹ ਉੱਪਰ ਚੜਿਆ ਆਏਗਾ, ਰੋਜ਼ ਸਿੱਟਣ ਜਾਏਗਾ।
ਕੱਲ ਦੇ ਫੈਕਟਰੀ 'ਚ ਧੱਕੇ ਖਾਂਦੇ। ਫੈਕਟਰੀ ਵਾਲੇ ਕਹਿੰਦੇ ਇੱਥੇ ਆਇਆ ਨਹੀਂ, ਬੰਦਾ ਨਹੀਂ ਮੌਜੂਦ। ਸਾਈਕਲ ਉਹਦਾ ਇੱਥੇ ਪਏ, ਉਹਦਾ ਇੱਥੇ ਹਾਜ਼ਰੀ ਉਹਦੀ ਲੱਗੀ ਆ, ਅੱਠ ਵਜੇ ਹਾਜ਼ਰੀ ਗਿਆ ਉਹਦਾ, ਹਾਜ਼ਰੀ ਭਰ ਕੇ।
ਉੱਪਰ ਹੀ ਅੱਗ ਅੱਗ ਵੀ ਉੱਪਰ ਹੀ ਲੱਗੀ ਆ, ਉੱਪਰ ਹੀ ਫਸਿਆ ਉਹ ਅੱਗ ਦੇ ਵਿੱਚ।
ਹਾਂ, ਇਹ ਥੋੜੀ ਗੱਲ ਆ। ਇਨਸਾਫ ਚਾਹੀਦਾ।
ਇਹਨਾਂ ਦੀ ਥੋੜੀ ਫੈਕਟਰੀ ਵਾਲਿਆਂ ਨੇ ਬਹਿਸ ਹੋ ਗਈ ਸੀ ਕਿ ਸਾਡਾ ਉੱਥੇ ਬੱਚਾ ਸੀਗਾ ਕਿ ਨਹੀਂ ਸੀਗਾ, ਤੇ ਇਹਨਾਂ ਕੋਲ ਕੁਝ ਆਈ ਵਿਟਨੈਸਸ ਨੇ ਜਿਹੜੇ ਕਲੇਮ ਕਰਦੇ ਆ ਕਿ ਇਹਨਾਂ ਦੇ ਬੇਟੇ ਨੂੰ ਅੰਦਰ ਜਾਂਦੇ ਦੇਖਿਆ। ਤੇ ਅਸੀਂ ਇਹਨਾਂ ਨੂੰ ਇਹ ਆਸ਼ਵਾਸਨ ਦਿੱਤਾ ਕਿ ਸਾਡੀ ਫੋਰੈਂਸਿਕ ਟੀਮ, ਕਿਉਂਕਿ ਹਜੇ ਅੱਗ ਅੱਗ ਥੋੜੀ ਧੁਖ ਰਹੀ ਹੈ, ਜਦੋਂ ਅੱਗ ਪ੍ਰੋਪਰ ਬੁੱਝੂਗੀ, ਆਪਾਂ ਨੂੰ ਜਿਵੇਂ ਦਿਖ ਰਿਹਾ ਕਿ ਧੂੰਆਂ ਹਜੇ ਵੀ ਨਿਕਲ ਰਿਹਾ, ਜਦੋਂ ਅੱਗ ਪੂਰੀ ਬੁੱਝੂਗੀ ਉਹ ਤੋਂ ਬਾਅਦ ਹੀ ਫੋਰੈਂਸਿਕ ਟੀਮ ਆਪਣੀ ਤਫਤੀਸ਼ ਸ਼ੁਰੂ ਕਰ ਸਕਦੀ ਹੈ।
ਸਰ, ਇਹ ਕਹਿੰਦੇ ਵੀ ਰਜਿਸਟਰ ਹੈਗਾ ਵਾ ਸਾਈਕਲ ਉਹਦਾ, ਟਿਫਨ ਵੀ ਵਗੈਰਾ ਵੀ ਉੱਥੇ ਮਿਲਿਆ ਗਿਆ।
ਹਾਂਜੀ, ਡੈਫੀਨਿਟਲੀ, ਮਤਲਬ ਬਾਕੀ ਇਹਨਾਂ ਦੇ ਆਈ ਵਿਟਨੈਸ ਵੀ ਹੈਗੇ ਆ, ਤਾਂ ਮੁੰਡਾ ਇਹ ਕਹਿ ਰਿਹਾ ਅੱਠ ਵਜੇ ਆਇਆ ਤਾਂ ਆਇਆ ਹੀ ਹੋਣਾ, ਕਿਉਂਕਿ ਘਰੇ ਵੀ ਨਹੀਂ ਹੈ। ਪਰ ਇਹਦੀ ਪੁਸ਼ਟੀ ਜਿਹੜੀ ਹੈ ਉਹ ਸਾਡੀ ਫੋਰੈਂਸਿਕ ਟੀਮ ਅੱਗ ਬੁਝਣ ਤੋਂ ਬਾਅਦ ਆ ਕੇ ਕਰੇਗੀ ਤੇ ਇਹਨਾਂ ਦੀ ਡਿਮਾਂਡ ਸੀ ਕਿ ਸੀਨੀਅਰ ਅਫਸਰਾਂ ਨੂੰ ਮਿਲਣਾ ਚਾਹੁੰਦੇ ਆ, ਉਹ ਇੱਕ ਵਾਰ ਇਹਨਾਂ ਨੂੰ ਮਿਲਾ ਦੇਣ।
ਸਰ, ਫੈਕਟਰੀ ਮਾਲਕ ਕਹਿੰਦੇ ਕਿ ਸਾਡੇ ਕੋਲ ਬੰਦਾ ਨਹੀਂ ਆਇਆ ਹੈਗਾ।
ਫੈਕਟਰੀ ਮਾਲਕਾਂ ਨਾਲ ਜੀ ਮੈਂ ਹੁਣ ਗੱਲ ਕੀਤੀ, ਸਾਰਿਆਂ ਦੇ ਸਾਹਮਣੇ ਗੱਲ ਹੋਈ। ਉਹਨਾਂ ਨੇ ਇਹ ਵੀ ਕਿਹਾ, ਕਿਉਂਕਿ ਫੈਕਟਰੀ ਮਾਲਕ ਆਪ ਇੱਥੇ ਨਹੀਂ ਸੀਗੇ, ਮਤਲਬ ਇਹ ਸਟਾਰਟ ਹੁੰਦਾ ਹੈ ਨੌਂ ਵਜੇ। ਉਹਨਾਂ ਦਾ ਪੁਆਇੰਟ ਸਿਰਫ ਇੰਨਾ ਸੀਗਾ ਕਿ ਜਦੋਂ ਫੈਕਟਰੀ ਤੇ ਕੰਮ ਨੌਂ ਵਜੇ ਸ਼ੁਰੂ ਹੁੰਦਾ ਹੈ ਤਾਂ ਅੱਠ ਵਜੇ ਕੋਈ ਨਹੀਂ ਆਇਆ ਹੁੰਦਾ। ਬਟ ਉਹ ਇਹ ਇਹ ਨਹੀਂ ਕਲੇਮ ਕਰਦੇ ਕਿ ਅਸੀਂ ਕਹਿ ਰਹੇ ਹਾਂ ਕਿ ਨਹੀਂ ਆਇਆ ਸੀਗਾ। ਉਹ ਕਹਿੰਦੇ ਕਿ ਆਇਆ ਹੋ ਸਕਦਾ ਹੈ। ਤੇ ਜੇ ਆਪਾਂ ਨੂੰ ਇੱਕ ਹੋਰ, ਜਿਵੇਂ ਕੱਲ ਇੱਕ ਜਗਜੀਤ ਨਾਂ ਦਾ ਵਰਕਰ ਮੈਨੂੰ ਮਿਲਿਆ ਸੀ, ਉਹ ਇੱਥੇ ਥੋੜਾ ਜਲਦੀ ਆ ਗਿਆ ਸੀਗਾ ਤੇ ਫਿਰ ਇੱਕ ਇਹਨਾਂ ਦਾ ਜਿਹੜਾ ਵਰਕਰ ਹੋਰ ਕੰਮ ਕਰਦਾ ਜਿਹੜਾ ਇਹਨਾਂ ਦਾ ਆਪਦਾ, ਤੇ ਉਹ ਉਹਨਾਂ ਦੇ ਆਈ ਵਿਟਨੈਸਸ ਵੀ ਆਪਾਂ ਦੱਸ ਸਕਦੇ ਹਾਂ, ਕਿਉਂਕਿ ਫੈਕਟਰੀ ਵਰਕਰ ਆਪ ਇੱਥੇ ਨਹੀਂ ਸੀ, ਇਹ ਵੀ ਆਪ ਇੱਥੇ ਨਹੀਂ ਸੀਗੇ। ਜਿਹੜੇ ਵਰਕਰ ਇੱਥੇ ਜੋ ਕਹਿ ਰਿਹਾ ਆਇਆ ਤਾਂ ਆਇਆ ਹੋਏਗਾ ਨਾ।
ਠੀਕ ਹੈ।
ਧੰਨਵਾਦ।